ਲੰਡਨ ਵਿੱਚ ਚੱਲਦੇ ਸ਼ੋਅ ਵਿੱਚ ਗਾਇਕ ਕਰਨ ਔਜਲਾ ਤੇ ਇੱਕ ਜੁੱਤੀ ਸਿੱਟੀ ਗਈ ਆ। ਤੁਹਾਨੂੰ ਦੱਸ ਦਈਏ ਕਿ ਇਹ ਲੰਡਨ ਦੇ ਵਿੱਚ ਗਾਇਕ ਕਰਨ ਔਜਲਾ ਦਾ ਸ਼ੋਅ ਚੱਲ ਰਿਹਾ ਸੀ ਤੇ ਸ਼ੋਅ ਚੱਲਦੇ ਦੌਰਾਨ ਦਰਸ਼ਕਾਂ ਵਿੱਚੋਂ ਖੜੇ ਇੱਕ ਵਿਅਕਤੀ ਦੇ ਵੱਲੋਂ ਬੂਟ ਮਾਰਿਆ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਚੱਲਦੇ ਸ਼ੋਅ ਵਿੱਚ ਕਰਨ ਔਜਲਾ ਤੇ ਬੂਟ ਸੁੱਟਿਆ ਗਿਆ ਤਾਂ ਕਰਨ ਔਜਲਾ ਵੱਲੋਂ ਵੀ ਸ਼ਰੇਆਮ ਸਟੇਜ ਉੱਤੇ ਖੜ੍ਹ ਕੇ ਉਸ ਵਿਅਕਤੀ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਪੁਲਿਸ ਵੱਲੋਂ ਉਸੇ ਵਕਤ ਉਸੇ ਵਿਅਕਤੀ ਨੂੰ ਕਾਬੂ ਕਰ ਲਿਆ ਜਾਂਦਾ। ਅਖੀਰ ਇਹ ਵਿਅਕਤੀ ਹੈ ਕੌਣ ਜਿਸ ਦੇ ਵੱਲੋਂ ਕਰਨ ਔਜਲਾ ਤੇ ਬੂਟ ਸੁੱਟਿਆ ਗਿਆ? ਕਿਉਂ ਇਸ ਵਿਅਕਤੀ ਦੇ ਵੱਲੋਂ ਜਿਹੜੀ ਇਹ ਹਰਕਤ ਕੀਤੀ ਗਈ ਆ, ਇਹ ਹਜੇ ਜਿਹੜਾ ਸਪਸ਼ਟ ਸਾਹਮਣੇ ਨਹੀਂ ਆਇਆ। ਪਰ ਇੰਨਾ ਦੱਸ ਦਈਏ ਕਿ ਕਰਨ ਔਜਲਾ ਦੇ ਉੱਪਰ ਬੂਟ ਸੁੱਟਿਆ ਗਿਆ, ਜਿਹੜਾ ਬੂਟ ਸਿੱਧਾ ਜਾ ਕੇ ਕਰਨ ਔਜਲਾ ਦੇ ਮੂੰਹ ਦੇ ਉੱਪਰ ਲੱਗਦਾ ਹੈ। ਪਰ ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਕਰਨ ਔਜਲਾ ਦਾ ਲੰਡਨ ਦੇ ਵਿੱਚ ਸ਼ੋਅ ਚੱਲ ਰਿਹਾ ਸੀ ਤੇ ਸ਼ੋਅ ਚੱਲਦੇ ਦੌਰਾਨ ਦਰਸ਼ਕਾਂ ਦੇ ਵਿੱਚ ਖੜੇ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਬੂਟ ਖੋਲ੍ਹ ਕੇ ਉਹ ਕਰਨ ਔਜਲਾ ਦੇ ਉੱਪਰ ਸੁੱਟਿਆ ਜਾਂਦਾ ਤੇ ਕਰਨ ਔਜਲਾ ਦੇ ਉਹ ਬੂਟ ਜਾ ਕੇ ਮੂੰਹ ਦੇ ਉੱਪਰ ਲੱਗਦਾ, ਜਿਸ ਦੇ ਗੁੱਸੇ ਵਜੋਂ ਕਰਨ ਔਜਲਾ ਦੇ ਵੱਲੋਂ ਉਸੇ ਵਕਤ ਸਟੇਜ ਰੋਕ ਦਿੱਤੀ ਜਾਂਦੀ ਆ ਤੇ ਸ਼ਰੇਆਮ ਸਟੇਜ ਉੱਤੇ ਖੜ੍ਹ ਕੇ ਸਿੱਧੀਆਂ ਉਸ ਵਿਅਕਤੀ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਪ੍ਰਸ਼ਾਸਨ ਉੱਥੇ ਸੀਗਾ, ਉਸ ਦੇ ਵੱਲੋਂ ਉਸ ਵਿਅਕਤੀ ਨੂੰ ਕਾਬੂ ਕਰ ਲਿਆ ਜਾਂਦਾ। ਪਰ ਹਾਲੇ ਤੱਕ ਇਹ ਸਪਸ਼ਟ ਨਹੀਂ ਹੋਇਆ ਕਿ ਉਹ ਵਿਅਕਤੀ ਹੈ ਕੌਣ, ਕਿਸ ਇਰਾਦੇ ਦੇ ਨਾਲ ਉਸ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ ਜਾਂ ਕਿਉਂ ਕੀਤੀ ਗਈ ਹੈ, ਇਹ ਹਜੇ ਜਿਹੜਾ ਸਾਹਮਣੇ ਨਹੀਂ ਆ ਰਿਹਾ। ਪਰ ਇੰਨਾ ਕੁ ਦੱਸ ਦਈਏ ਕਿ ਲੰਡਨ ਦੇ ਵਿੱਚ Punjabi ਗਾਇਕ ਕਰਨ ਔਜਲਾ ਦਾ ਸ਼ੋਅ ਚੱਲ ਰਿਹਾ ਸੀ ਤੇ ਸ਼ੋਅ ਚੱਲਦੇ ਦੌਰਾਨ ਕਰਨ ਔਜਲਾ ਦੇ ਉੱਪਰ ਬੂਟ ਸੁੱਟਿਆ ਗਿਆ, ਉਸਦੇ ਬੂਟ ਮਾਰਿਆ ਗਿਆ, ਜਿਸ ਦਾ ਕਹਿ ਦਈਏ ਕਿ ਜਿਸ ਦੀ ਵੀਡੀਓ ਪੂਰੇ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲਦੀ ਹੋਈ ਨਜ਼ਰ ਆ ਰਹੀ ਹੈ।